ਤਾਂ ਤੇਰੀ 2 ਮਿੰਟ ਵੱਧ ਬਣੀ ਵੀ ਆ, ਤੂੰ ਰਿਸ਼ਵਤ ਕਰਾਉਣ ਲੱਗੇ ਮੇਰੀ। ਤੂੰ ਕੀ ਚੀਜ਼ ਆ?
SHO city 1।
ਮੈਂ ਇਮਾਨਦਾਰ ਆ ਪੂਰਾ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ, ਤੂੰ ਗੱਲਾਂ ਕਰਨ ਲੱਗਿਆ, ਤੂੰ ਮੈਨੂੰ ਇੱਥੇ ਲਿਆ ਬਹਾਨਾ ਲਾ ਕੇ ਐਮਐਲਏ ਸਾਹਿਬ ਨੇ ਬੁਲਾਇਆ। ਮੈਂ ਕਲੱਬ ਜੀ ਮੈਂ ਤੈਨੂੰ ਦਿਖਾਉਂ ਕੀ ਆ। ਤੜਕੇ ਤੇ ਨਾਲ ਤੇ ਬੰਦੇ ਇਕੱਠੇ ਹੋਏ ਮੇਰੇ ਬਾਰੇ। ਦੇਖ ਲਈ ਤੂੰ, ਦੇਖ ਬੜੇ। ਤੂੰ ਕੱਢੋ, ਕਿਹੜਾ ਕੱਢਣਾ? ਬੁਲਾਓ ਐਮਐਲਏ।
ਬਹਿ ਜਾ, ਬਹਿ ਜਾ ਸਰਾਜ, ਬਹਿ ਜਾ।
ਮੈਂ ਤਾਂ ਜੀ ਇਮਾਨਦਾਰ ਆ, ਕੋਈ ਗੱਲ ਨਹੀਂ, ਅਸੀਂ ਗਾਲ ਨਹੀਂ ਮਾਰਦੇ। ਮੈਨੂੰ ਨਹੀਂ ਲੱਭਿਆ ਉੱਥੇ।
ਖੰਨਾ 'ਚ ਸ਼ਰਾਬੀ ਏਐਸਆਈ ਨੇ ਹੰਗਾਮਾ ਕੀਤਾ, ਇੱਥੋਂ ਤੱਕ ਕਿ ਸ਼ਰੇਆਮ ਆਪਣੇ ਹੀ ਐਸਐਚਓ ਨੂੰ ਗਾਲਾਂ ਵੀ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਏਐਸਆਈ ਖਿਲਾਫ ਵਿਭਾਗੀ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਨੇ। ਉਧਰ ਜਾਣਕਾਰੀ ਅਨੁਸਾਰ ਥਾਣਾ ਸਿਟੀ ਦੇ ਏਐਸਆਈ ਸੁਰਾਜਦੀਨ ਨੇ ਡਿਊਟੀ ਦੌਰਾਨ ਸ਼ਰਾਬ ਪੀਤੀ ਹੋਈ ਸੀ, ਜਿਸ ਦੀ ਸ਼ਿਕਾਇਤ ਐਸਐਚਓ ਹੇਮੰਤ ਮਲਹੋਤਰਾ ਨੂੰ ਮਿਲੀ ਤਾਂ ਐਸਐਚਓ ਮੌਕੇ ਤੇ ਪਹੁੰਚਿਆ, ਤਾਂ ਜਿਸ ਤੋਂ ਬਾਅਦ ਉਸ ਨੂੰ ਮੈਡੀਕਲ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਉੱਥੇ ਹੀ ਇਸ ਦੌਰਾਨ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅਧਿਕਾਰੀਆਂ ਨੇ ਬਦਸਲੂਕੀ ਦੇ ਮਾਮਲੇ ਵਿੱਚ ਵਿਭਾਗੀ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਨੇ। ਉਧਰ ਡੀਐਸਪੀ ਰਜੇਸ਼ ਕੁਮਾਰ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ।
ਤਾਂ ਤੇਰੀ 2 ਮਿੰਟ ਵੱਧ ਬਣੀ ਵੀ ਆ, ਤੂੰ ਰਿਸ਼ਵਤ ਕਰਾਉਣ ਲੱਗੇ ਮੇਰੀ। ਪੂਰਾ ਖੰਨਾ ਤੜਕੇ ਦੇ ਖਿਲਾਫ ਇਹ
ਇਹਦੀ
ਕੱਢੋ, ਕਿਹੜਾ ਕੱਢਣਾ? ਬੁਲਾਓ ਐਮਐਲਏ।
ਬਹਿ ਜਾ, ਬਹਿ ਜਾ ਸਰਾਜ, ਬਹਿ ਜਾ 2 ਮਿੰਟ।
ਮੈਂ ਤਾਂ ਜੀ ਇਮਾਨਦਾਰ ਆ, ਕੋਈ ਗੱਲ ਨਹੀਂ, ਅਸੀਂ ਗਾਲ ਨਹੀਂ ਮਾਰਦੇ। ਮੈਨੂੰ ਨਹੀਂ ਲੱਭਿਆ ਉੱਥੇ। ਇਹ ਭੈਣ ਚੋਦਾਂ ਨੇ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ। ਤੂੰ ਕੀ ਚੀਜ਼ ਆ?
SHO city 1।
ਮੈਂ ਇਮਾਨਦਾਰ ਆ ਪੂਰਾ।
2 ਮਿੰਟ।
ਤੜਕੇ ਪੇਸ਼ ਹੋਊ, ਦੇਖੀ ਕਿਵੇਂ ਲੋਕ ਇਕੱਠੇ ਹੁੰਦੇ ਆ।
ਉਹਨਾਂ ਦਾ 435, 435 ਫਤਿਹਗੜ੍ਹ ਸਾਹਿਬ।
ਆ ਗੱਲਾਂ ਤੁਹਾਡੇ ਵੜ ਕੇ 50-50 ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗਾ ਸਰਾਜਦੀਨ ਨੂੰ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ, ਤੂੰ ਗੱਲਾਂ ਕਰਨ ਲੱਗਿਆ ਇਹਨੂੰ ਭੈਣ ਚੋ ਮਲੰਗ ਨੂੰ ਮਗਰ ਲਾ ਕੇ ਮੇਰੇ ਚੇਲੇ ਨੂੰ ਤੂੰ ਮੈਨੂੰ ਇੱਥੇ ਲਿਆ ਬਹਾਨਾ ਲਾ ਕੇ ਐਮਐਲਏ ਸਾਹਿਬ ਨੇ ਬੁਲਾਇਆ।
ਤੈਨੂੰ ਦੱਸਦਾ ਮੈਂ, ਕੋਈ ਗੱਲ
ਤੂੰ ਕਰਕੇ ਦਿਖਾਈ, ਤੈਨੂੰ ਦਿਖਾਉਂ ਤੜਕੇ।
ਉਹ ਤੂੰ ਜਾ ਇੱਥੋਂ, ਤੈਨੂੰ ਮੇਰਾ ਪਤਾ ਨਹੀਂ।
ਤੂੰ ਜਾ ਕੰਮ ਕਰ।
ਤੈਨੂੰ ਮੈਂ
ਤੂੰ ਮੇਰੇ ਕਿਵੇਂ ਮਾਰਤਾ ਮੇਰੇ ਤਾਂ ਭੈਣ ਦੀ ਕੁੱਤੀ ਲੈ ਕੇ। ਮੈਂ ਕਲੱਬ 'ਚ ਮੈਂ ਤੈਨੂੰ ਦਿਖਾਉਂ ਕੀ ਆ ਮੈਂ। ਤੜਕੇ ਤੇ ਨਾਲ ਇੱਥੇ ਬੰਦੇ ਇਕੱਠੇ ਹੋਏ ਮੇਰੇ ਬਾਰੇ। ਦੇਖ ਲਈ ਤੂੰ, ਦੇਖ ਲਈ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ 1 ਦੇ ਵਿੱਚ ਤੈਨਾਤ ਆ। ਐਸਐਚਓ ਹੇਮੰਤ ਮਲਹੋਤਰਾ ਨੂੰ ਕੱਲ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ ਐਸਐਚਓ ਸਾਹਿਬ ਨਾਲ ਬੋਲ ਬੁਲਾਰਾ ਹੋਇਆ ਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹਦੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।